ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਅਤੇ Facebook page ਤੇ ਜੀ। ਤੇ ਅੱਜ ਆਪਾਂ ਬਾਈ ਪਹੁੰਚੇ ਹੋਏ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਤੇ ਅੱਜ ਤੁਹਾਨੂੰ ਦਿਖਾਵਾਂਗੇ ਜੀ ਰੀਪਰ, ਕੀ ਰੇਟ ਚੱਲਦਾ ਰੀਪਰਾਂ ਦਾ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਜੀ, ਆਪਣਾ ਕਣਕ ਦਾ ਸੀਜ਼ਨ ਨੇੜੇ ਆ ਗਿਆ। ਤੇ ਲਓ ਜੀ, ਸ਼ੁਰੂਆਤ ਕਰਦੇ ਹਾਂ ਆਪਾਂ ਜਗਤਜੀਤ ਤੋਂ। ਇਹ ਹੈਗਾ ਜੀ ਮਾਡਲ 2021, ਰੇਟ ਹੈਗਾ ਇਹਦਾ 2,50,000। ਇਹ ਦੇਖ ਸਕਦੇ ਹੋ, ਰੀਪਰ ਪੂਰਾ ਸਾਫ ਪਿਆ ਜੀ, ਕਿਤੋਂ ਕੋਈ ਗਲਿਆ ਨਹੀਂ ਹੈਗਾ। ਲੋਕਲ ਚੱਲਿਆ ਹੋਇਆ ਰੀਪਰ ਹੈ ਇਹ। ਅੱਗੇ ਫੇਰ ਜਗਤਜੀਤ ਆ ਗਿਆ ਜੀ।
ਚਾਦਰ ਵੀ ਨਹੀਂ ਪਤਲੀ ਲਾਉਣ ਲੱਗੇ ਨਾ ਪਿੱਛੇ।
ਇਹ ਹੈਗਾ ਜੀ 2020 ਮਾਡਲ, ਰੇਟ ਹੈਗਾ ਇਹਦਾ 2,40,000। ਰੀਪਰ ਪੂਰਾ ਸਾਫ ਹੈ ਜੀ, ਕਿਤੋਂ ਕੋਈ ਗਲਿਆ ਨਹੀਂ ਹੋਇਆ। ਕਿਤੋਂ ਕੋਈ ਵੈਲਡ ਨਹੀਂ ਹੋਇਆ ਹੋਇਆ ਜੀ, ਕਿਤੇ ਕੋਈ ਟਾਕੀ ਨਹੀਂ ਲੱਗੀ ਹੋਈ ਰੀਪਰ ਦੇ। ਲੋਕਲ ਚੱਲਿਆ ਹੋਇਆ ਰੀਪਰ ਹੈ ਜੀ। ਅੱਗੇ ਆ ਗਿਆ ਜੀ ਨਿਊ ਹੀਰਾ, ਇਹ ਹੈਗਾ 2018 ਮਾਡਲ, ਇਹਦੀ ਡਿਮਾਂਡ ਹੈਗੀ ਹੈ ਜੀ 1,75,000। ਬਾਕੀ ਰੀਪਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਦੇਖ ਲਓ ਤੁਸੀਂ। ਜੇ ਕਿਸੇ ਭਰਾ ਨੇ ਰੀਪਰ ਲੈਣਾ ਹੋਵੇ ਤਾਂ ਕਮੈਂਟ ਕਰ ਦਿਓ ਜੀ, ਤੁਹਾਨੂੰ ਨੰਬਰ ਦੇ ਦਾਂਗੇ ਰੀਪਰ ਵਾਲੇ ਬਾਈ ਦਾ। ਅੱਗੇ ਆ ਗਿਆ ਜੀ KS, model ਹੈਗਾ ਜੀ 2016, ਇਹਦੀ ਡਿਮਾਂਡ ਹੈਗੀ ਹੈ 1,95,000। ਨਵੇਂ ਟਾਇਰ ਹੈ ਜੀ ਇਹਦੇ ਬਿਲਕੁਲ ਤਾਜ਼ੇ। ਰੀਪਰ ਪੂਰਾ ਸਾਫ਼ ਪਿਆ ਹੈਗਾ, ਦੇਖ ਸਕਦੇ ਹੋ।
ਬਿਲਕੁਲ ਲੋਕਲ ਚੱਲਿਆ ਹੋਇਆ ਰੀਪਰ ਹੈ ਇਹ ਜੀ। ਪਿੰਡ ਕਿਹੜਾ ਆਪਣਾ ਬਾਈ?
ਕਮਾਲੂ।
ਲਓ ਜੀ, ਬਾਈ ਦਾ ਪਿੰਡ ਹੈਗਾ ਕਮਾਲੂ। ਮੋਬਾਈਲ ਨੰਬਰ ਕਿੰਨਾ ਬਾਈ ਆਪਣਾ?
94635 96483।
94635।
96483।
96483। ਰੇਟ ਬਾਈ ਇਹਦਾ ਫਿਕਸ ਹੀ ਹੈ ਕਿ ਘੱਟ ਵੀ ਹੋ ਜਾਊਗਾ ਮੌਕੇ ਤੇ?
ਫਿਕਸ ਹੀ ਹੈ ਭਰਾਵਾ।
ਠੀਕ ਆ ਬਾਈ। ਲਓ ਜੀ, ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਦੱਸਤਾ, ਜੇ ਕਿਸੇ ਭਰਾ ਨੇ ਰੀਪਰ ਖਰੀਦਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦਾ ਜੀ। ਲਓ ਜੀ, ਅੱਗੇ ਹੈਗਾ ਬਲਕਾਰ। ਮਾਡਲ ਹੈਗਾ ਜੀ ਇਹ 2015, ਰੇਟ ਹੈਗਾ ਇਹਦਾ 1,45,000। ਬਾਕੀ ਰੀਪਰ ਬਾਈ ਸਾਫ ਪਿਆ, ਕਿਤੋਂ ਕੋਈ ਵੈਲਡ ਨਹੀਂ ਹੋਇਆ ਹੋਇਆ, ਚੰਗੀ ਕੰਡੀਸ਼ਨ ਦਾ ਰੀਪਰ ਹੈ ਜੀ। ਤੇ ਅੱਗੇ ਆ ਗਿਆ ਜੀ KS, model ਹੈਗਾ ਜੀ 2017, ਰੇਟ ਹੈਗਾ ਇਹਦਾ 2 ਲੱਖ। ਇਹ ਵੀ ਰੀਪਰ ਪੂਰਾ ਸਾਫ ਪਿਆ ਜੀ, ਲੋਕਲ ਚੱਲਿਆ ਹੋਇਆ ਰੀਪਰ ਹੈ ਇਹ, ਉਹ ਵੀ ਕਿਤੇ ਬਾਹਰ ਨਹੀਂ ਚੱਲਿਆ ਹੋਇਆ। ਰੇਟ ਬਈ ਇਹਨਾਂ ਦਾ ਕੋਈ ਇਹ ਫਿਕਸ ਨਹੀਂ ਹੁੰਦਾ, ਘੱਟ ਵੀ ਹੋ ਜਾਂਦਾ ਹੁੰਦਾ ਮੌਕੇ ਤੇ। ਤੇ ਲਓ ਜੀ, ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।